ਕੀ ਤੁਸੀਂ ਵੀ ਚਾਲੀ ਏਜ ਵਿੱਚ ਹੋ ਦਾ ਜਾਂ ਤੀਹ ਏਜ ਵਿੱਚ ਤੁਹਾਡੀ ਸਕਿਨ ਤੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਤੁਹਾਡੀ ਰੰਗਤ ਕਾਲੀ ਹੋ ਗਈ ਹੈ, ਤੁਸੀਂ ਵੀ ਚਾਹੁੰਦੇ ਇਸ ਤਰੀਕੇ ਨਾਲ ਦੁਲਹਨ ਵਾਂਗ ਸਜਣਾ ਤੇ ਇਸ ਫੇਸ ਪੈਕ ਨੂੰ ਲਗਾਉਣਾ ਸ਼ੁਰੂ ਕਰ ਦਿਓ। ਬਹੁਤ ਹੀ ਪਿਆਰਾ ਫੇਸ ਪੈਕ ਹੈ ਜਿਹੜਾ ਅੱਜ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਹਾਂ। ਇਹਨੂੰ ਤੁਸੀਂ ਡੇਲੀ ਲਗਾਓਗੇ ਨਾ ਮੇਰੇ ਦੱਸੇ ਹੋਏ ਤਰੀਕੇ ਦੇ ਨਾਲ, ਤੇ ਤੁਹਾਡੀ ਸਕਿਨ ਇੱਕਦਮ ਬ੍ਰਾਈਟ ਤੇ ਇੱਕਦਮ ਗੋਰੀ ਚਿੱਟੀ ਹੋ ਜਾਵੇਗੀ। ਅਗਰ ਤੁਹਾਡੀ ਸਕਿਨ ਤੇ ਰਿੰਕਲ ਨੇ ਜਾਂ ਪਿੰਪਲ ਨੇ, ਛਾਈਆਂ ਨੇ ਜਾਂ ਡਲਨੈਸ ਹੈ, ਸਕਿਨ ਡਰਾਈ ਹੋ ਚੁੱਕੀ ਹੈ, ਸਕਿਨ ਰੁੱਖੀ ਸੁੱਖੀ ਹੈ, ਤੇ ਬਹੁਤ ਹੀ ਪਿਆਰਾ ਜਿਹਾ ਫੇਸ ਪੈਕ ਹੈ ਜਿਹਨੂੰ ਤੁਸੀਂ ਲਗਾ ਕੇ ਡੇਲੀ ਦਸ ਮਿੰਟ ਪੰਦਰਾਂ ਮਿੰਟ ਆਪਣੀ ਸਕਿਨ ਨੂੰ ਇੱਕਦਮ ਚਮਕਾ ਸਕਦੇ ਹੋ। ਤੇ ਇਹ ਦੱਸਣ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਤਾਂ ਹੀ ਤੁਹਾਨੂੰ ਜਿਹੜੀ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਹੋਵੇਗੀ ਤਾਂ ਹੀ ਮਿਲੇਗੀ ਤੁਹਾਨੂੰ, ਔਰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਵੀ ਤਾਂ ਹੀ ਮਿਲਣਗੀਆਂ। ਇਸ ਚੈਨਲ ਤੇ ਤੁਹਾਨੂੰ ਬਿਊਟੀ ਬਾਰੇ ਦੱਸਿਆ ਜਾਂਦਾ। ਜਿਹੜੀਆਂ ਮੇਰੀਆਂ ਭੈਣਾਂ ਪਰੇਸ਼ਾਨ ਨੇ ਵੱਧਦੀ ਏਜ ਨਾਲ ਸਕਿਨ ਨੂੰ ਲੈ ਕੇ, ਉਹ ਤੁਹਾਡੀ ਸਕਿਨ ਜਿਹੜੀ ਉੱਥੇ ਹੀ ਰੋਕਥਾਮ ਹੋ ਜਾਵੇਗੀ। ਏਜ ਨੂੰ ਤਾਂ ਨਹੀਂ ਰੋਕ ਸਕਦੇ, ਏਜ ਤਾਂ ਜਿਹੜੀ ਵਧਣੀ ਵਧਣੀ ਹੈ, ਪਰ ਇਹਦੇ ਨਾਲ ਨਾਲ ਜਿਹੜੀ ਸਾਡੀ ਸਕਿਨ ਤੇ ਸਮੱਸਿਆ ਆਉਂਦੀਆਂ ਨੇ, ਪ੍ਰੋਬਲਮਸ ਆਉਂਦੀਆਂ ਨੇ, ਉਹਨਾਂ ਨੂੰ ਆਪਾਂ ਜ਼ਰੂਰ ਰੋਕਥਾਮ ਕਰ ਸਕਦੇ ਹਾਂ। ਮੇਰੇ ਦੱਸੇ ਹੋਏ ਤਰੀਕੇ ਨਾਲ ਅਗਰ ਤੁਸੀਂ ਡੇਲੀ ਇਹ ਵਾਲੀ ਚੀਜ਼ ਲਗਾਣੀ ਸ਼ੁਰੂ ਕਰ ਦਿੱਤੀ ਸਿਆਲ ਸਾਰੀ ਸਰਦੀ, ਤੇ ਤੁਹਾਡੀ ਸਕਿਨ ਇੱਕਦਮ ਜਿਹੜੀ ਹੈ ਨਾ ਗਲੋ ਵੀ ਕਰੇਗੀ।
ਹਾਂਜੀ, ਵੇਸਣ ਵਿੱਚ ਤੁਸੀਂ ਕਿਹੜੀਆਂ ਚੀਜ਼ਾਂ ਮਿਕਸ ਕਰਕੇ ਆਪਣੇ ਫੇਸ ਤੇ ਲਗਾ ਸਕਦੇ ਹੋ ਜਾਂ ਤੁਹਾਡੀ ਸਕਿਨ ਜਿਹੜੀ ਹੈ ਸਰਦੀ ਦੇ ਵਿੱਚ ਗੋਰੀ ਚਿੱਟੀ ਰਵੇ ਤੇ ਤੁਹਾਡਾ ਚਿਹਰਾ ਜਿਹੜਾ ਇੱਕਦਮ ਨਰਮ ਰਵੇ। ਤੁਸੀਂ ਲੈਣਾ ਇੱਕ ਚਮਚ ਵੇਸਣ ਦਾ, ਜਿਹੜਾ ਵੇਸਣ ਆਪਾਂ ਨੋਰਮਲ ਆਪਾਂ ਪਕੌੜਿਆਂ 'ਚ ਚਾਹੇ ਕੜ੍ਹੀ ਵਿੱਚ ਇਸਤੇਮਾਲ ਕਰਦੇ ਹਾਂ, ਵੇਸਣ ਲੈ ਲੈਣਾ ਅਤੇ ਉਹਦੇ ਵਿੱਚ ਪਾ ਲੈਣਾ ਤੁਸੀਂ ਅੱਧਾ ਚਮਚ ਹਨੀ, ਯਾਨੀ ਕਿ ਸ਼ਹਿਦ। ਸ਼ਹਿਦ ਜਿਹੜਾ ਹੁੰਦਾ ਸਾਡੀ ਸਕਿਨ ਨੂੰ ਇੱਕਦਮ ਮੋਇਸਚਰਾਈਜ਼ਰ ਕਰਕੇ ਰੱਖਦਾ ਹੈ ਅਤੇ ਦਾਗ ਧੱਬੇ ਜਿਹੜੇ ਉਹ ਖਤਮ ਕਰਦਾ ਹੈ। ਇਹ ਇੱਕ ਨੈਚੁਰਲ ਜਿਹਾ ਪ੍ਰੋਡਕਟ ਹੁੰਦਾ ਜਿਹੜਾ ਸਾਡੀ ਸਕਿਨ ਨੂੰ ਬਹੁਤ ਬਰਾਈਟ ਰੱਖਣ ਵਿੱਚ ਕੰਮ ਆਉਂਦਾ ਹੈ। ਅਤੇ ਦੋ ਤਿੰਨ ਬੂੰਦਾਂ ਤੁਸੀਂ ਇਹਦੇ ਵਿੱਚ ਨਾਰੀਅਲ ਦੇ ਤੇਲ ਦੀਆਂ ਪਾ ਲੈਣੀਆਂ ਨੇ, ਕਿਉਂਕਿ ਸਰਦੀ ਦੇ ਮੌਸਮ ਵਿੱਚ ਆਪਾਂ ਕੋਈ ਵੀ ਚੀਜ਼ ਲਗਾਉਂਦੇ ਹਾਂ ਨਾ, ਅਤੇ ਧੋਣ ਤੋਂ ਬਾਅਦ ਸਾਡਾ ਚਿਹਰਾ ਖੁਸ਼ਕ ਹੋ ਜਾਂਦਾ ਏ ਅਤੇ ਇਹ ਉਹ ਖੁਸ਼ਕੀ ਨੂੰ ਰੋਕਥਾਮ ਕਰਦਾ ਏ। ਅਤੇ ਇੱਕ ਚਮਚ ਦੋ ਚਮਚੇ ਇਹਦੇ ਵਿੱਚ ਪਾ ਲੈਣਾ ਆਪਾਂ ਦੁੱਧ, ਕੱਚਾ ਦੁੱਧ, ਜਿੰਨਾ ਕਿ ਤੁਹਾਨੂੰ ਚਾਹੀਦਾ, ਜਿੰਨਾ ਤੁਸੀਂ ਵੇਸਣ ਪਾਇਆ ਉਹਦੇ ਮੁਤਾਬਕ ਤੁਸੀਂ ਦੁੱਧ ਪਾ ਕੇ ਇਸ ਤਰੀਕੇ ਨਾਲ ਤੁਸੀਂ ਇਹ ਬਣਾ ਲੈਣਾ ਏ। ਅਤੇ ਇਹ ਜਿਹੜਾ ਤੁਸੀਂ ਕੀ ਕਰਨਾ, ਸਟੋਰ ਕਰਕੇ ਚਾਰ ਤੋਂ ਪੰਜ ਦਿਨ ਵਾਸਤੇ ਰੱਖ ਵੀ ਸਕਦੇ ਹੋ। ਜਦੋਂ ਵੀ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਨਾ ਹੁੰਦਾ ਤੇ ਆਪਣੇ ਚਿਹਰੇ ਤੇ ਲਗਾ ਲਓ, ਪੰਜ ਮਿੰਟ ਮਸਾਜ ਕਰਕੇ ਦਸ ਮਿੰਟ ਤੋਂ ਚਿਹਰੇ ਤੇ ਲਗਾ ਕੇ ਛੱਡ ਦੇਵੋਗੇ, ਤੁਸੀਂ ਚਿਹਰਾ ਦੇਖਿਓ ਤੁਹਾਡਾ ਕਿੰਨਾ ਨਿਖਰੇਗਾ, ਕਿੰਨਾ ਗਲੋਇੰਗ ਹੋ ਜਾਏਗਾ।
ਹਾਂਜੀ, ਦੇਖਿਆ, ਇਹ ਸਿਰਫ ਤਿੰਨ ਚੀਜ਼ਾਂ ਨੇ, ਇਹਨਾਂ ਨੂੰ ਮਿਕਸ ਕਰਕੇ ਤੇ ਬਹੁਤ ਪਿਆਰਾ ਜਿਹਾ ਫੇਸ ਪੈਕ ਜਾਂ ਫੇਸ ਵਾਸ਼ ਕਹਿ ਲਓ, ਬਣਾ ਕੇ ਸਟੋਰ ਕਰਕੇ ਦੋ ਤਿੰਨ ਦਿਨ ਵਾਸਤੇ ਰੱਖ ਸਕਦੇ ਹੋ। ਤੇ ਜਦੋਂ ਵੀ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਨਾ ਹੈ, ਦਸ ਮਿੰਟ ਪਹਿਲਾਂ ਤੁਸੀਂ ਆਪਣੇ ਚਿਹਰੇ ਦੀ ਚੰਗੀ ਤਰ੍ਹਾਂ ਮਸਾਜ ਕਰ ਲੈਣੀ ਹੈ। ਦੁੱਧ ਜਿਹੜਾ ਹੁੰਦਾ ਸਾਡੇ ਸਕਿਨ ਨੂੰ ਇੱਕਦਮ ਨਰਮ ਕਰ ਦਿੰਦਾ, ਇੱਕਦਮ ਕੋਮਲ ਕਰ ਦਿੰਦਾ, ਔਰ ਜਿਹੜਾ ਵੇਸਣ ਹੁੰਦਾ ਸਾਡੀ ਸਕਿਨ ਨੂੰ ਬ੍ਰਾਈਟ ਕਰ ਦਿੰਦਾ ਤੇ ਗਲੋਇੰਗ ਕਰ ਦਿੰਦਾ ਹੈ। ਸ਼ਹਿਦ ਜਿਹੜਾ ਹੁੰਦਾ ਸਾਨੂੰ ਮੋਇਸਚਰਾਈਜ਼ਰ ਦਿੰਦਾ ਹੈ, ਜਿਹੜਾ ਸਾਡੇ ਸਕਿਨ ਦੇ ਵਿੱਚ ਮੋਇਸਚਰਾਈਜ਼ਰ ਦੀ ਕਮੀ ਹੋ ਜਾਂਦੀ ਹੈ ਨਾ ਸਰਦੀ ਦੇ ਵਿੱਚ, ਤੇ ਉਹ ਮੋਇਸਚਰਾਈਜ਼ਰ ਦਿੰਦਾ ਹੈ ਔਰ ਸਾਡੀ ਸਕਿਨ ਦੇ ਬੇ ਜਿਹੜੇ ਦਾਗ ਹੁੰਦੇ ਨੇ ਨਾ, ਉਹਨਾਂ ਨੂੰ ਖਤਮ ਕਰਦਾ ਹੈ, ਬੇਦਾਗ ਸਕਿਨ ਬਣਾ ਦਿੰਦਾ ਹੈ, ਠੀਕ ਹੈ ਜੀ। ਤੇ ਨਾਰੀਅਲ ਜਿਹੜਾ ਹੁੰਦਾ ਸਾਡੀ ਸਕਿਨ ਦੀ ਖੁਸ਼ਕੀ, ਸਾਡੀ ਸਕਿਨ ਦੀ ਜਿਹੜੀ ਡਲਨੈਸ ਹੁੰਦੀ ਹੈ ਉਹਨੂੰ ਠੀਕ ਕਰਦਾ ਹੈ। ਇਸ ਤਰੀਕੇ ਨਾਲ ਤੁਸੀਂ ਅਗਰ ਡੇਲੀ ਦਸ ਤੋਂ ਪੰਦਰਾਂ ਮਿੰਟ ਇਹਨੂੰ ਲਗਾ ਕੇ ਰੱਖਦੇ, ਪੰਜ ਮਿੰਟ ਤੁਸੀਂ ਮਸਾਜ ਕਰਨੀ ਹੈ, ਦਸ ਮਿੰਟ ਇਹਨੂੰ ਲਗਾ ਕੇ ਫਿਰ ਤੁਸੀਂ ਆਪਣੇ ਚਿਹਰੇ ਨੂੰ ਵਾਸ਼ ਕਰ ਲੈਣਾ। ਡੇਲੀ ਇਹ ਪ੍ਰੋਸੈਸ ਕਰਨਾ ਸ਼ੁਰੂ ਕਰ ਦਿਓ, ਸ਼ਾਮ ਸਵੇਰੇ ਕਰ ਦਿਓ, ਚਾਹੇ ਦੋ ਟਾਈਮ ਵੀ ਕਰ ਸਕਦੇ ਹੋ। ਤੁਹਾਡੀ ਸਕਿਨ ਜਿਹੜੀ ਇੱਕਦਮ ਗਲੋਇੰਗ ਤੇ ਇੱਕਦਮ ਬਿਊਟੀਫੁਲ ਹੋ ਜਾਵੇਗੀ, ਇੱਕਦਮ ਦੁੱਧ ਵਾਂਗੂ ਚਿੱਟੀ ਤੇ ਲਿਸ਼ਕਣ ਲੱਗ ਜਾਏਗੀ। ਹਰ ਕੋਈ ਪੁੱਛੇਗਾ ਸਕਿਨ ਦਾ ਰਾਜ਼ ਕਿ ਤੁਸੀਂ ਸਕਿਨ ਤੇ ਕੀ ਲਗਾਉਂਦੇ ਹੋ। ਜਦੋਂ ਵੀ ਤੁਸੀਂ ਕਿਸੇ ਵਿਆਹ, ਪਾਰਟੀ, ਸ਼ਾਦੀ ਤੇ ਜਾਣਾ ਹੋਵੇ ਤੇ ਤੁਸੀਂ ਆਪਣੇ ਸਕਿਨ ਤੇ ਮੇਕਅਪ ਕਰਨਾ ਹੋਵੇਗਾ ਨਾ, ਤੇ ਤੁਹਾਡੀ ਕਦੇ ਵੀ ਮਤਲਬ ਕਿ ਜਿਹੜੀ ਕਈ ਵਾਰ ਹੁੰਦਾ ਸਾਡੇ ਚਿਹਰੇ ਤੇ ਕਰੀਮਾਂ ਜੰਮ ਜਾਂਦੀਆਂ ਨੇ, ਫਾਊਂਡੇਸ਼ਨ ਵਗੈਰਾ ਜੰਮ ਜਾਂਦਾ ਹੈ ਤੇ ਸਾਨੂੰ ਬੜੀ ਦਿੱਕਤ ਹੁੰਦੀ ਹੈ, ਮੂੰਹ ਤੇ ਅਲੱਗ ਜਿਹਾ ਹੀ ਲੱਗਦਾ ਹੈ ਕਿ ਹਾਏ ਕੁਛ ਲੱਗਾ ਹੋਇਆ ਹੈ, ਠੀਕ ਹੈ। ਤੇ ਨੈਚੁਰਲ ਜਿਹਾ ਅਗਰ ਤੁਸੀਂ ਚਾਹੁੰਦੇ ਹੋ ਕਿ ਸਾਡਾ ਚਿਹਰਾ ਨੈਚੁਰਲ ਤਰੀਕੇ ਨਾਲ ਰਵੇ ਤੇ ਇਹਨਾਂ ਚੀਜ਼ਾਂ ਦੇ ਫੇਸ ਪੈਕ ਬਣਾ ਕੇ ਲਗਾਉਣਾ ਸ਼ੁਰੂ ਕਰ ਦੇਵੋ। ਮੇਕਅਪ ਲਗਾਓਗੇ ਤਾਂ ਵੀ ਤੁਹਾਡਾ ਚਿਹਰਾ ਚਮਕੇਗਾ, ਨਾ ਵੀ ਲਗਾਓਗੇ ਤੇ ਤਾਂ ਵੀ ਤੁਹਾਡਾ ਚਿਹਰਾ ਜਿਹੜਾ ਚਮਕਦਾ ਹੀ ਰਹੇਗਾ। ਔਰ ਸਕਿਨ ਦੀਆਂ ਝੁਰੜੀਆਂ, ਸਕਿਨ ਦੇ ਰਿੰਕਲ ਔਰ ਲੂਜ ਸਕਿਨ ਨੂੰ ਇਹ ਠੀਕ ਕਰਦਾ ਏ। ਬਹੁਤ ਹੀ ਪਿਆਰਾ ਇਹ ਫੇਸ ਪੈਕ ਹੈ। ਇਹ ਖਾਸ ਕਰਕੇ ਸਰਦੀ ਲਈ ਹੈ, ਸਰਦੀਆਂ ਦੇ ਮੌਸਮ ਲਈ ਇਹਨੂੰ ਦੁੱਧ ਦੇ ਵਿੱਚ ਮਿਕਸ ਕਰਕੇ ਤੁਸੀਂ ਲਗਾਉਣਾ ਹੈ, ਠੀਕ ਹੈ। ਔਰ ਜਿਨ੍ਹਾਂ ਦੀ ਸਕਿਨ ਓਇਲੀ ਹੈ ਜਾਂ ਸਕਿਨ ਹੈਗੀ ਹੈ ਡਰਾਈ, ਜੇ ਤੇ ਓਇਲੀ ਸਕਿਨ ਹੈ ਫਿਰ ਤਾਂ ਤੁਹਾਨੂੰ ਦੁੱਧ ਦੇ ਨਾਲ ਹੀ ਲਗਾਉਣਾ ਚਾਹੀਦਾ। ਅਗਰ ਤੁਹਾਡੀ ਸਕਿਨ ਡਰਾਈ ਹੈ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਤੁਸੀਂ ਦਹੀਂ ਵੀ ਮਿਕਸ ਕਰ ਸਕਦੇ ਹੋ, ਉਹਦੇ ਵਿੱਚ ਦਹੀਂ ਪਾ ਲਓ ਤੇ ਤੁਹਾਡੀ ਸਕਿਨ ਜਿਹੜੀ ਹੈ ਨਾ ਓਇਲੀ ਤੋਂ ਉਹ ਹੋ ਜਾਵੇਗੀ, ਥੋੜ੍ਹੀ ਨੋਰਮਲ ਸਕਿਨ ਹੋ ਜਾਵੇਗੀ, ਜਿੱਦਾਂ ਮੇਰੀ ਹੈ। ਮੇਰੀ ਸਕਿਨ ਦੇਖੋ ਬਿਲਕੁਲ ਨੋਰਮਲ ਹੈ, ਮੈਂ ਖੁਦ ਕੀਤੀ ਹੋਈ ਹੈ। ਨਹੀਂ ਤਾਂ ਕੁਝ ਸਮਾਂ ਸੀਗਾ ਮੈਨੂੰ ਵੀ ਮਤਲਬ ਕਿ ਮੈਂ ਕੁਝ ਵੀ ਲਗਾਉਂਦੀ ਸੀ ਨਾ ਚਿਹਰੇ ਤੇ, ਮੇਰੇ ਚਿਹਰੇ ਤੇ ਵੀ ਉਹ ਅਲੱਗ ਜਿਹੀ ਚੀਜ਼ ਲੱਗਦੀ ਸੀਗੀ ਕਿ ਹਾਏ ਮੈਂ ਕੀ ਲਗਾ ਲਿਆ, ਕਿਉਂਕਿ ਮੇਰੀ ਸਕਿਨ ਨਾ ਮੈਨੂੰ ਪਤਾ ਲੱਗਦਾ ਸੀ ਓਇਲੀ ਹੈ, ਨਾ ਮੈਨੂੰ ਪਤਾ ਲੱਗਦਾ ਸੀ ਡਰਾਈ। ਡਰਾਈ ਫੇਸ ਪੈਕ ਲਗਾ ਲੈਂਦੀ ਸੀ ਤਾਂ ਸਕਿਨ ਜਿਹੜੀ ਹੋਰ ਡਰਾਈ ਹੋ ਜਾਂਦੀ ਸੀ, ਓਇਲੀ ਲਗਾ ਲੈਂਦੀ ਸੀ ਸਕਿਨ ਜਿਹੜੀ ਹੈ ਨਾ ਓਇਲੀ ਲੱਗਣ ਲੱਗ ਜਾਂਦੀ ਸੀ। ਮੈਂ ਤਾਂ ਪਰੇਸ਼ਾਨ ਹੋ ਗਈ ਸੀਗੀ ਕਿ ਕੀ ਕਰਾਂ ਕੀ ਕਰਾਂ। ਫਿਰ ਮੈਂ ਰਿਸਰਚ ਮਾਰ ਕੇ ਤੁਹਾਡੇ ਨਾਲ ਚੀਜ਼ਾਂ ਜਿਹੜੀਆਂ ਮੈਂ ਸ਼ੇਅਰ ਕੀਤੀਆਂ ਹੋਈਆਂ ਨੇ, ਜਿਹੜੀਆਂ ਮੈਂ ਆਪਣੇ ਚਿਹਰੇ ਤੇ ਲਗਾ ਕੇ ਆਪਣੀ ਸਕਿਨ ਨੂੰ ਇੱਕਦਮ ਨੋਰਮਲ ਸਕਿਨ ਬਣਾ ਲਿਆ ਏ, ਤੇ ਰਿਸਰਚ ਕਰ ਕਰਕੇ ਉਹੀ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤਾਂ ਜੋ ਮੇਰੀਆਂ ਭੈਣਾਂ ਜਿਹੜੀਆਂ ਨਾ ਕਈ ਵਾਰ ਗਲਤ ਫੇਸ ਪੈਕ ਲਗਾ ਲੈਂਦੀਆਂ ਨੇ, ਗਲਤ ਚੀਜ਼ਾਂ ਲਗਾ ਲੈਂਦੀਆਂ ਨੇ ਚਿਹਰੇ ਤੇ, ਤੇ ਫਿਰ ਚਿਹਰਾ ਜਿਹੜਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ, ਗਰਦਨ ਤੇ ਵੀ ਕਰ ਸਕਦੇ ਹੋ, ਠੀਕ ਹੈ। ਮੈਂ ਹੁਣ ਨਹਾ ਲਿਆ, ਪਹਿਲਾਂ ਲਾਈ ਸੀ ਗਰਦਨ ਤੇ, ਔਰ ਨਹਾਉਣ ਤੋਂ ਪਹਿਲਾਂ ਤੁਸੀਂ ਦਸ ਮਿੰਟ ਆਪਣੇ ਗਰਦਨ ਤੇ ਲਗਾ ਲਓ, ਬਾਹਾਂ ਤੇ ਲਗਾ ਲਓ, ਹੱਥਾਂ ਤੇ ਲਗਾ ਲਓ, ਤੁਹਾਡੀ ਡਰਾਈਨੈਸ ਜਿਹੜੀ ਖਤਮ ਹੋ ਜਾਵੇਗੀ। ਬਹੁਤ ਪਿਆਰਾ ਫੇਸ ਪੈਕ ਹੈ, ਝੁਰੜੀਆਂ ਨੂੰ ਰੋਕਥਾਮ ਕਰਦਾ ਹੈ, ਝੁਰੜੀਆਂ ਨੂੰ ਇੱਕਦਮ ਗਾਇਬ ਕਰ ਦਿੰਦਾ ਹੈ, ਸਕਿਨ ਨੂੰ ਇੱਕਦਮ ਟਾਈਟ ਕਰ ਦਿੰਦਾ ਹੈ ਤੇ ਹਰ ਕਲਰ ਦੇ ਸੂਟ ਤੁਹਾਡੇ ਤੇ ਸੂਟ ਕਰਨਗੇ। ਜਦੋਂ ਵੀ ਕਿਸੇ ਵਿਆਹ, ਪਾਰਟੀ, ਸ਼ਾਦੀ ਤੇ ਤੁਸੀਂ ਜਾਣਾ ਹੋਵੇਗਾ, ਤੁਹਾਨੂੰ ਸੋਚਣਾ ਨਹੀਂ ਪੈਣਾ ਕਿ ਅਸੀਂ ਕਿਹੜੇ ਕਲਰ ਦਾ ਸੂਟ ਪਾਈਏ, ਕਿਹੜਾ ਸਾਨੂੰ ਸੂਟ ਕਰੇਗਾ, ਕਿਉਂਕਿ ਤੁਹਾਡਾ ਰੰਗ ਪਹਿਲੇ ਨਾਲੋਂ ਕਿਤੇ ਜ਼ਿਆਦਾ ਨਿਖਰਿਆ ਹੋਣਾ। ਤੁਸੀਂ ਕੋਈ ਵੀ ਕਲਰ ਪਾ ਲਓਗੇ ਤੁਹਾਡੇ ਤੇ ਫੱਬੇਗਾ, ਸਾਰੇ ਤੁਹਾਡੀਆਂ ਤਾਰੀਫਾਂ ਕਰਨਗੇ ਕਿ ਵਾਓ ਕਿੰਨਾ ਸੋਹਣਾ ਪਿਆਰਾ ਕਲਰ ਲੱਗ ਰਿਹਾ ਸਕਿਨ ਦੇ ਉੱਪਰ, ਕਿ ਸਕਿਨ ਕਿੰਨੀ ਸੋਹਣੀ ਹੋ ਗਈ ਹੈ।
ਸਿਰਫ ਲਾਈਟ ਜਿਹਾ ਮੇਕਅਪ ਕੀਤਾ ਹੋਵੇਗਾ ਤਾਂ ਵੀ ਤੁਸੀਂ ਬਿਊਟੀਫੁਲ ਲੱਗੋਗੇ। ਤੁਸੀਂ ਦੇਖ ਸਕਦੇ ਹੋ, ਸਿਰਫ ਥੋੜੀ ਜਿਹੀ ਲਿਪਸਟਿਕ ਵਗੈਰਾ ਲੱਗੀ ਹੋਈ ਹੈ ਔਰ ਇੱਕ ਟੌਪਸ ਪਾਏ ਹੋਏ ਨੇ, ਬਾਕੀ ਕੁਝ ਨਹੀਂ ਲਗਾਇਆ। ਤੇ ਐਦਾਂ ਹੀ ਤੁਸੀਂ ਚਲੇ ਜਾਓਗੇ ਤਾਂ ਵੀ ਤੁਹਾਨੂੰ ਸਾਰੇ ਕਹਿਣਗੇ, "ਵਾਓ, ਕਿੰਨੇ ਸੋਹਣੇ ਲੱਗ ਰਹੇ ਹੋ," ਕਿਉਂਕਿ ਸਕਿਨ ਜਿਹੜੀ ਤੁਹਾਡੀ ਚਮਕਾ ਮਾਰ ਰਹੀ ਹੋਵੇਗੀ। ਠੀਕ ਹੈ ਜੀ। ਤੇ ਆਹ ਦੇਖੋ, ਹੁਣ ਮੈਂ ਇਹਨੂੰ ਦਸ ਮਿੰਟ ਲਗਾ ਲਿਆ ਹੈ। ਦੇਖੋ, ਤੇ ਦਸ ਮਿੰਟ ਲਗਾਉਣ ਤੋਂ ਬਾਅਦ ਮਸਾਜ ਕਰ ਲਈ। ਪਹਿਲਾਂ ਪੰਜ ਮਿੰਟ ਮਸਾਜ, ਫਿਰ ਤੁਸੀਂ ਦਸ ਮਿੰਟ ਇਹਨੂੰ ਲਗਾ ਕੇ ਰੱਖਣਾ। ਉਸ ਤੋਂ ਬਾਅਦ ਤੁਸੀਂ ਜਾ ਕੇ ਆਪਣੇ ਫੇਸ ਨੂੰ ਕਰ ਲੈਣਾ ਵਾਸ਼। ਜੇ ਜ਼ਿਆਦਾ ਸਰਦੀ ਹੋਵੇ ਤਾਂ ਥੋੜਾ ਕੋਸਾ ਪਾਣੀ ਲੈ ਲਓ, ਨਹੀਂ ਤਾਂ ਨੋਰਮਲ ਪਾਣੀ ਦੇ ਨਾਲ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰ ਲੈਣਾ ਹੈ। ਡੇਲੀ ਪ੍ਰੋਸੈਸ ਕਰਨਾ ਸ਼ੁਰੂ ਕਰ ਦੇਵੋ ਤਾਂ ਜੋ ਮੇਰੀਆਂ ਭੈਣਾਂ ਜਿਹੜੀਆਂ ਆਪਣੀ ਸਕਿਨ ਨੂੰ ਇੱਕਦਮ ਗਲੋਇੰਗ ਤੇ ਇੱਕਦਮ ਬਿਊਟੀਫੁਲ ਜਿਹਾ ਗਲੋ ਦੇ ਸਕਣ। ਤੇ ਠੀਕ ਹੈ ਜੀ, ਹੁਣ ਮੈਂ ਫੇਸ ਨੂੰ ਕਰਦੀ ਹਾਂ ਵਾਸ਼। ਉਮੀਦ ਹੈ ਕਿ ਤੁਹਾਨੂੰ ਇਹ ਵਾਲਾ ਜਿਹੜਾ ਫੇਸ ਪੈਕ ਹੈ, ਫੇਸ ਵਾਸ਼ ਹੈ, ਤੁਹਾਨੂੰ ਪਸੰਦ ਆਇਆ ਹੋਣਾ ਹੈ। ਇਸ ਵੇਸਣ ਦੇ ਵਿੱਚ ਸਿਰਫ ਆਹ ਦੋ ਤਿੰਨ ਚੀਜ਼ਾਂ ਮਿਕਸ ਕਰਕੇ ਤੁਸੀਂ ਲਗਾਉਣੀਆਂ ਨੇ ਤੇ ਤੁਸੀਂ ਇੱਕਦਮ ਗੋਰੇ ਚਿੱਟੇ ਤੇ ਇੱਕਦਮ ਤੁਹਾਡੀ ਸਕਿਨ ਜਿਹੜੀ ਕਲੀਅਰ ਹੋ ਜਾਵੇਗੀ ਔਰ ਚਿਹਰਾ ਜਿਹੜਾ ਇੱਕਦਮ ਫੁੱਲਾਂ ਵਾਂਗੂ ਖਿਲਿਆ ਰਹੇਗਾ। ਤੇ ਉਮੀਦ ਹੈ ਕਿ ਵੀਡੀਓ ਪਸੰਦ ਆਈ ਹੋਣੀ ਹੈ। ਥੋੜੀ ਜਿਹੀ ਵੀ ਪਸੰਦ ਆਈ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਸਾਨੂੰ ਜ਼ਰੂਰ ਕਰਨਾ। ਕਿੱਥੋਂ ਵੀ ਤੁਸੀਂ ਵੀਡੀਓ ਦੇਖਦੇ ਹੋ, ਜ਼ਰੂਰ ਮੇਰੇ ਨਾਲ ਸ਼ੇਅਰ ਕਰਨਾ ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਵਿੱਚ ਮੈਂ ਤੁਹਾਡਾ ਨਾਮ ਬੋਲ ਸਕਾਂ ਔਰ ਤੁਹਾਡੇ ਲਈ ਕੋਈ ਸਰਪ੍ਰਾਈਜ਼ ਵੀ ਹੋਵੇਗਾ। ਤੇ ਲਾਸਟ ਵਿੱਚ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਜਿਹੜੀਆਂ ਭੈਣਾਂ ਦੀ ਜ਼ਿਆਦਾ ਰੁੱਖੀ ਸੁੱਖੀ ਸਕਿਨ ਹੈ, ਤੁਸੀਂ ਕੀ ਕਰਨਾ, ਜਿਹੜੇ ਚਾਹੁੰਦੇ ਸਾਡੀ ਸਕਿਨ ਤੇ ਗਲੋ ਆਵੇ, ਰਾਤ ਨੂੰ ਸੌਣ ਲੱਗਿਆ ਤੁਸੀਂ ਕੀ ਕਰਨਾ, ਦੋ ਬੂੰਦਾਂ ਲੈਣੀਆਂ ਨੇ ਗਲਿਸਰੀਨ ਦੀਆਂ, ਉਹਦੇ ਵਿੱਚ ਪਾਣਾ ਹੈ ਗੁਲਾਬ ਜਲ, ਮਿਕਸ ਕਰਕੇ ਰਾਤ ਨੂੰ ਪੂਰੇ ਚਿਹਰੇ ਤੇ ਲਗਾ ਕੇ ਸੌਂ ਜਾਓ। ਸਵੇਰੇ ਉੱਠ ਕੇ ਫੇਸ ਨੂੰ ਧੋਵੋਗੇ, ਤੁਹਾਡੇ ਚਿਹਰੇ ਤੇ ਇੱਕ ਅਲੱਗ ਜਿਹਾ ਨਿਖਾਰ ਆਇਆ ਹੋਣਾ ਹੈ। ਇਹ ਟਿਪਸ ਸੀਗਾ ਅੱਜ ਦਾ। ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। Bye bye.